ਗੁਰਦਾਸ ਜੀ ਕਹਿੰਦੇ ਨੇ, ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਜਦੋਂ ਇਸ ਦੁਨੀਆ ਤੇ ਆਉਂਦੇ ਹਨ, ਇਸ ਦੁਨੀਆ ਤੇ ਅਵਤਾਰ ਧਾਰਿਆ, ਤੇ ਭਾਈ ਗੁਰਦਾਸ ਜੀ ਨੇ ਉਸ ਧੁੰਦ ਦਾ ਜ਼ਿਕਰ ਕੀਤਾ। ਸਾਧ ਸੰਗਤ ਜੀ, ਇੱਕ ਹਨੇਰਾ ਹੁੰਦਾ, ਕਾਲਾ ਹਨੇਰਾ, ਤੇ ਇੱਕ ਚਿੱਟੀ ਧੁੰਦ ਹੁੰਦੀ ਹੈ। ਕਾਲੇ ਹਨੇਰੇ ਨੂੰ, ਕਮਰੇ ਵਿੱਚ ਹਨੇਰਾ ਹੈ, ਲਾਈਟ ਦੀਵੇ ਦੇ ਨਾਲ ਅਸੀਂ ਉਸ ਹਨੇਰੇ ਨੂੰ ਦੂਰ ਕਰ ਸਕਦੇ ਹਾਂ। ਪਰ ਹੁਣ ਅੱਗੇ ਜਦੋਂ ਮੈਂ ਪੋਹ ਮਾਘ ਹੁੰਦਾ ਹੈ, ਧੁੰਦ ਪੈਂਦੀ ਹੈ, ਕਈ ਵਾਰ ਗੱਡੀ ਦੀਆਂ ਲਾਈਟਾਂ ਧੁੰਦ ਦੇ ਵਿੱਚ ਕਹਿੰਦੇ ਨਜ਼ਰ ਨਹੀਂ ਆਉਂਦੀਆਂ, ਕੋਈ ਵੀ ਚੀਜ਼ ਸਾਨੂੰ ਦਿਸਦੀ ਨਹੀਂ। ਇੱਥੋਂ ਤੱਕ ਵੀ ਸੂਰਜ ਚੜ ਜਾਂਦਾ ਹੈ, ਧੁੰਦ ਦੇ ਕਾਰਨ ਸਾਨੂੰ ਨਜ਼ਰ ਨਹੀਂ ਆਉਂਦਾ, ਧੁੱਪ ਨਹੀਂ ਨਿਕਲਦੀ। ਕਿਉਂ? ਕਿਉਂਕਿ ਉਸ ਚਿੱਟੀ ਧੁੰਦ ਨੇ ਸਾਰਾ ਜਿਹੜਾ ਚਾਨਣ ਸੀ ਉਹ ਖਤਮ ਕਰ ਦਿੱਤਾ। ਤੇ ਭਾਈ ਗੁਰਦਾਸ ਜੀ ਕਹਿੰਦੇ, ਜਦੋਂ ਗੁਰੂ ਨਾਨਕ ਦੇਵ ਸਾਹਿਬ ਜੀ ਪ੍ਰਗਟ ਹੋਏ ਨੇ, ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਧੁੰਦ ਮਿਟ ਗਈ। ਕਿਹੜੀ ਚਿੱਟੀ ਧੁੰਦ ਸੀ? ਚਿੱਟੀ ਤੋਂ ਭਾਵ ਜਿਹੜੇ ਲੋਕ ਧਰਮੀ ਸਨ, ਆਪਣੇ ਆਪ ਨੂੰ ਜਿਨ੍ਹਾਂ ਨੇ ਪਹਿਰਾਵਾ ਧਰਮ ਦਾ ਪਾਇਆ ਸੀ। ਜਿਵੇਂ ਸੱਜਣ ਠੱਗ ਸੀ, ਨਾਮ ਸੱਜਣ ਸੀ ਉਹਦਾ। ਲੋਕ ਕਹਿੰਦੇ ਸੀ ਇਹ ਸੱਜਣ ਹੈ, ਇਹ ਧਰਮੀ ਹੈ, ਪਰ ਰਾਤ ਨੂੰ ਕਹਿੰਦੇ ਸੱਜਣ ਠੱਗ ਨੇ ਲੁੱਟ ਲੈਣਾ, ਉਹਨਾਂ ਲੋਕਾਂ ਦੀ ਲੁੱਟ ਕਸੁੱਟ ਕਰ ਲੈਣੀ। ਇਸ ਤਰ੍ਹਾਂ ਦੇ ਲੋਕਾਂ ਨੂੰ ਸਿੱਧੇ ਰਾਹ ਤੇ ਤੋਰਨ ਵਾਲੇ ਗੁਰੂ ਨਾਨਕ ਦੇਵ ਪਾਤਸ਼ਾਹ ਇਸ ਧੁੰਦ ਨੂੰ ਖਤਮ ਕਰਨ ਵਾਸਤੇ ਪਾਤਸ਼ਾਹ ਜੀ ਇਸ ਸੰਸਾਰ ਦੇ ਵਿੱਚ ਆਏ ਨੇ। ਤੇ ਦੌਲਤਾਂ ਦਾਈ ਨੇ ਜਦੋਂ ਵੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪਿਤਾ ਕਾਲੂ ਜੀ ਨੂੰ ਮਿਲਣਾ, ਇੱਕੋ ਹੀ ਗੱਲ ਕਹਿਣੀ, ਕਹਿੰਦੇ ਜਦੋਂ ਵੀ ਕਹਿੰਦੇ ਘਰ ਦੇ ਵਿੱਚ ਪੁੱਤਰ, ਜੇ ਪੁੱਤਰ ਪੈਦਾ ਹੋਇਆ, ਮੈਂ ਤਾਂ ਕਾਲੂ ਜੀ ਨੂੰ ਕਹਿਣਾ ਜੇ ਪੁੱਤਰ ਪੈਦਾ ਹੋਇਆ ਮੈਂ ਤੇਰੇ ਤੋਂ ਮੰਗ ਕੇ ਮਾਇਆ ਲੈਣੀ ਹੈ। ਤੇ ਪਿਤਾ ਕਾਲੂ ਜੀ ਨੇ ਵੀ ਇੱਕੋ ਹੀ ਗੱਲ ਕਹਿਣੀ, ਕਹਿੰਦੇ ਦੌਲਤਾਂ ਜੋ ਮੰਗੇਗੀ ਤੈਨੂੰ ਮਿਲੇਗਾ, ਜੋ ਮੰਗ ਲੇਂਗੀ। ਫਿਰ ਜਿਸ ਦਿਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਭੈਣ ਨਾਨਕੀ ਤੋਂ ਪੰਜ ਸਾਲ ਬਾਅਦ ਇਸ ਦੁਨੀਆ ਵਿੱਚ ਆਉਂਦੇ ਨੇ, ਜਿਸ ਕਮਰੇ ਵਿੱਚ ਸਤਿਗੁਰੂ ਜੀ ਦਾ ਆਗਾਜ਼ ਹੋਇਆ ਨਾ, ਜਨਮ ਹੋਇਆ, ਪ੍ਰਗਟੇ ਮਹਾਰਾਜ, ਉਸ ਕਮਰੇ ਦੇ ਵਿੱਚ ਅੱਠ ਬੱਤੀਆਂ ਵਾਲਾ ਦੀਵਾ ਬਲਦਾ ਸੀ। ਪਹਿਲੇ ਦਰਸ਼ਨ, ਪਹਿਲੇ ਦੀਦਾਰ ਉਹਨਾਂ ਅੱਖਾਂ ਨੇ ਕੀਤੇ ਦੌਲਤਾਂ ਦਾਈ ਨੇ ਸਾਧ ਸੰਗਤ ਜੀ।
ਤੇ ਦੌਲਤਾਂ ਦਾਈ ਨੇ ਆਖਣਾ ਸੀ, ਕਹਿੰਦੇ ਨਾਮ ਮੇਰਾ ਦੌਲਤ ਹੈ। ਪਿਤਾ ਕਾਲੂ ਜੀ ਨੂੰ ਆਖਣਾ ਵੀ ਕਦੇ ਦੌਲਤ ਵੇਖੀ ਨਹੀਂ, ਸਾਰੀ ਜ਼ਿੰਦਗੀ ਗਰੀਬੀ ਵਿੱਚ ਕੱਢ ਦਿੱਤੀ। ਅੱਜ ਸਤਿਗੁਰ ਜੀ ਦੇ ਦੀਦਾਰ ਕੀਤੇ, ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ, ਉਹ ਅੱਠ ਬੱਤੀਆਂ ਵਾਲਾ ਦੀਵਾ ਦਾ ਚਾਨਣ ਵੀ ਮੱਧਮ ਪੈ ਗਿਆ। ਇੰਜ ਲੱਗਾ ਜਿਵੇਂ ਕੋਈ ਪ੍ਰਕਾਸ਼ ਹੋਇਆ ਹੋਵੇ, ਪ੍ਰਕਾਸ਼ ਦੀ ਤਰ੍ਹਾਂ ਉਸ ਕਮਰੇ ਦੇ ਵਿੱਚ ਚਾਨਣ ਹੋਇਆ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਦੌਲਤਾਂ ਨੇ ਜਦੋਂ ਬੱਚੇ ਨੂੰ ਵੇਖਿਆ, ਨਜ਼ਰ ਵੇਖੀ, ਚਿਹਰਾ ਵੇਖਿਆ, ਬਾਕੀ ਜਿੰਨੇ ਵੀ ਬੱਚੇ ਹੁੰਦੇ ਨੇ ਸਾਧ ਸੰਗਤ ਜੀ, ਉਹ ਜਦੋਂ ਜਨਮ ਹੁੰਦਾ ਰੋਂਦੇ ਨੇ। ਇਤਿਹਾਸ ਦੀ ਤਵਾਰੀਖ ਕਹਿੰਦੀ ਹੈ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸੰਸਾਰ ਵਿੱਚ ਆਏ, ਹੱਸੇ। ਦੌਲਤਾਂ ਨੇ ਉਸ ਬੱਚੇ ਦਾ ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਜੀ ਦਾ ਹਾਸਾ ਵੇਖਿਆ। ਉਸ ਸਮੇਂ ਬਾਹਰ ਆਈ, ਨੇਤਰ ਸੇਜਲ ਨੇ, ਅੱਖਾਂ ਚੋਂ ਪਾਣੀ ਆ ਗਿਆ। ਸਾਧ ਸੰਗਤ ਜੀਓ, ਪਿਤਾ ਜੀ ਮਾਇਆ ਲੈ ਕੇ ਖੜੇ ਨੇ। ਦੌਲਤਾਂ ਕਹਿਣ ਲੱਗੀ, ਮਹਿਤਾ ਕਾਲੂ ਜੀ ਤੁਹਾਨੂੰ ਵਧਾਈਆਂ, ਤੁਹਾਡੇ ਘਰ ਬੱਚੇ ਨੇ ਜਨਮ ਲਿਆ। ਤੇ ਪਿਤਾ ਕਲਿਆਣ ਦਾਸ ਜੀ ਕਹਿਣ ਲੱਗੇ ਵੀ ਤੁਹਾਡੇ ਨੇਤਰਾਂ 'ਚ ਪਾਣੀ ਕਿਉਂ ਹੈ, ਅੱਖਾਂ 'ਚ ਪਾਣੀ ਕਿਉਂ ਹੈ? ਲੈ ਮਾਇਆ, ਤੈਂ ਜੋ ਕਹਿ ਤੈਂ ਆਖਿਆ ਸੀ ਵੀ ਜੋ ਮੈਂ ਮੰਗਾਂਗੀ ਤੈਨੂੰ ਦੇਣਾ ਪਵੇਗਾ, ਆ ਚੱਕ ਮਾਇਆ ਦੇ ਥਾਲ, ਮਾਇਆ ਭਰ ਕੇ ਥਾਲ ਦੇਣ ਲੱਗੇ। ਤੇ ਦੌਲਤਾਂ ਨੇ, ਇਤਿਹਾਸ ਕਹਿੰਦਾ, ਕਹਿਣ ਲੱਗਿਆ ਨਹੀਂ, ਹੁਣ ਮੈਂ ਰੱਜ ਗਈ ਆ। ਬੜੇ ਬੱਚਿਆਂ ਨੇ ਜਨਮ ਲਿਆ ਮੇਰੇ ਹੱਥੀਂ, ਪਰ ਤੇਰੇ ਬੱਚੇ ਦੇ ਦਰਸ਼ਨ ਕਰਕੇ ਮੈਂ ਤ੍ਰਿਪਤ ਹੋ ਗਈ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਹਿੰਦੇ ਹੁਣ ਸਾਰੀਆਂ ਹੀ ਭੁੱਖਾਂ ਹੀ ਖਤਮ ਕਰਤੀਆਂ ਮਹਾਰਾਜ ਨੇ, ਤ੍ਰਿਪਤ ਕਰਤੀ। ਜਲਨ ਬੁਝੀ ਸੀਤਲ ਹੋਏ ਮਨੂਆ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਪੰਡਿਤ ਹਰਦਿਆਲ ਦਾਸ ਜੀ ਆਏ ਨੇ, ਪੁੱਛਿਆ ਦੌਲਤਾਂ ਨੂੰ ਵੀ ਜਨਮ ਵੇਲੇ ਕੀ ਕੁਝ ਵਾਪਰਿਆ। ਸਤਿਗੁਰ ਜੀ ਦਾ ਅੰਮ੍ਰਿਤ ਵੇਲੇ ਦਾ ਜਨਮ ਹੈ ਸਾਧ ਸੰਗਤ ਜੀਓ। ਤੇ ਦੌਲਤਾਂ ਨੇ ਦੱਸਿਆ ਵੀ ਉਹ ਜਿਸ ਕਮਰੇ ਵਿੱਚ ਜਨਮ ਹੋਇਆ, ਬੱਤੀਆਂ ਦਾ ਹਨੇਰਾ, ਦੀਵੇ ਦਾ ਹਨੇਰਾ ਸੀ, ਜਿਹੜਾ ਚਾਨਣ ਸੀ ਉਹ ਮੱਧਮ ਪੈ ਗਿਆ ਤੇ ਬੱਚਾ ਹੱਸਿਆ।
ਤੇ ਪੰਡਤ ਹਰਦਿਆਲ ਦਾਸ ਨੇ ਆਖਿਆ ਸੀ ਪਿਤਾ ਕਲਿਆਣ ਦਾਸ ਜੀ ਨੂੰ, ਕਹਿੰਦੇ ਜੀ ਮੇਰੀ ਵਿੱਦਿਆ ਦੇ ਅਨੁਸਾਰ ਤੇਰੇ ਬੱਚੇ ਅੱਗੇ ਪਰਬਤ, ਪਹਾੜ, ਪਾਣੀ, ਦਰਿਆ, ਹਰ ਇੱਕ ਦੁਨੀਆ ਦੀ ਚੀਜ਼ ਝੁਕਿਆ ਕਰੇਗੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦੇ ਇਹਨੂੰ ਰਸਤਾ ਦਿਆ ਕਰਨਗੇ, ਵੱਡੇ ਵੱਡੇ ਰਾਜੇ ਝੁਕ ਜਾ ਕਰਨਗੇ ਤੇਰੇ ਬੱਚੇ ਅੱਗੇ, ਤੇ ਉਹ ਵੀ ਦਿਨ ਆਉਣਾ ਜਿਸ ਦਿਨ ਤੇਰੇ ਬੱਚੇ ਦੇ ਸਿਰ ਤੇ ਛਤਰ ਝੁੱਲਣਾ ਹੈ। ਪੰਡਤ ਹਰਦਿਆਲ ਨੇ ਪਹਿਲਾਂ ਹੀ ਦੱਸ ਦਿੱਤਾ ਸੀ, ਕਿਉਂਕਿ ਉਹ ਆਮ ਪੰਡਤ ਨਹੀਂ ਸੀ, ਜੋ ਸਾਡਾ ਇਤਿਹਾਸ ਕਹਿੰਦਾ ਸਾਧ ਸੰਗਤ ਜੀ, ਜੋ ਜਨਮ ਸਾਖੀ ਭਾਈ ਬਾਲੇ ਵਾਲੀ। ਫਿਰ ਸਤਿਗੁਰ ਜੀ ਦਾ ਆਗਾਜ਼ ਹੁੰਦਾ ਹੈ, ਬਚਪਨ ਬੀਤਦਾ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ, ਕਲ ਤਾਰਨ ਗੁਰੂ ਨਾਨਕ ਆਇਆ। ਦੁਨੀਆ ਨੂੰ ਕਿਵੇਂ ਫਿਰ ਬਚਪਨ ਤੋਂ ਹੀ ਦੌਲਤਾਂ ਨੂੰ ਨਿਹਾਲ ਕਰ ਦਿੱਤਾ, ਸਭ ਇੱਛਾ ਖਤਮ ਕਰ ਦਿੱਤੀਆਂ ਦੌਲਤਾਂ ਦਾਈ ਦੀਆਂ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੂੰ ਫਿਰ ਪਾਂਧੇ ਕੋਲ ਪੜ੍ਹਨ ਬਿਠਾਇਆ ਗਿਆ। ਪਾਂਧੇ ਦੇ ਪੜ੍ਹਨ ਤੋਂ ਬਾਅਦ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੂੰ ਮੱਝਾਂ ਵੀ ਚਰਾਉਣੀਆਂ ਪਈਆਂ। ਦੇਖੋ, ਪਿਤਾ ਦਾ ਕਹਿਣਾ ਨਹੀਂ ਮੋੜਿਆ, ਜੋ ਪਿਤਾ ਨੇ ਆਖਿਆ ਸੱਤ ਕਰਕੇ ਮੰਨ ਲਿਆ। ਪਾਂਧੇ ਨੂੰ ਕਹਿਣ ਲੱਗਿਆ, ਟੀਚਰ ਮਾਸਟਰ ਕਹਿਣ ਲੱਗਿਆ ਵੀ ਤੇਰਾ ਬੱਚਾ ਪੜ੍ਹਦਾ ਨਹੀਂ। ਪਹਿਲਾਂ ਹੁੰਦਾ ਸੀ ਨਾ, ਜਦੋਂ ਕਹਿੰਦੇ ਬੱਚਾ ਨਾ ਪੜ੍ਹੇ ਫਿਰ ਉਹਨੂੰ ਮੱਝਾਂ ਚਾਰਨ ਲਾ ਦਿੰਦੇ ਸੀ ਵੀ ਥੋੜ੍ਹੀ ਜਿਹੀ ਅਕਲ ਟਿਕਾਣੇ ਆ ਜਾਵੇ। ਪਿਤਾ ਕਲਿਆਣ ਦਾਸ ਜੀ ਦੇ ਮੁਤਾਬਕ ਵੀ ਇਹਨੂੰ ਕਹਿੰਦੇ ਮੱਝਾਂ ਚਾਰਨ ਲਾ ਦਿਓ। ਫਿਰ ਉੱਥੇ ਜਿਵੇਂ ਜਿਵੇਂ ਪਾਕਿਸਤਾਨ ਸੰਗਤ ਜਾਂਦੀ ਹੈ, ਜਿੱਥੇ ਸ਼ਰਪ ਨੇ ਵੀ ਛਾਂ ਕੀਤੀ, ਜਿੱਥੇ ਫਸਲਾਂ ਨੂੰ ਪਸ਼ੂਆਂ ਨੇ ਉਜਾੜਾ ਕਰ ਦਿੱਤਾ ਸੀ, ਉਹ ਵੀ ਹਰੀਆਂ ਭਰੀਆਂ ਕਰ ਦਿੱਤੀਆਂ। ਇਹ ਸਾਰਾ ਸਾਡਾ ਇਤਿਹਾਸ ਹੈ ਜੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ, ਕੱਲੀ ਕੱਲੀ ਗੱਲ ਦਾ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਇਸ ਤਰ੍ਹਾਂ ਦੁਨੀਆ ਨੂੰ ਤਾਰਨਾ ਕੀਤਾ ਸਾਧ ਸੰਗਤ ਜੀਓ।